ਜਿਹੜੇ ਨੇ ਅਲੱਗ ਕੀਤੇ ਲੋਕ ਨੇ। ਇਹਨਾਂ ਮੰਤਰੀਆਂ ਸ਼ੰਤਰੀਆਂ ਨਾਲੋਂ ਵੀ ਇਹਨਾਂ ਦੀ ਵੱਡੀ ਪਾਵਰ ਹੁੰਦੀ ਹੈ। ਹਾਲੇਲੂਇਆ।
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 ਪ੍ਰਭੂ ਕਹਿੰਦਾ, ਜਿੰਨਾ ਤੱਕ ਤੁਸੀਂ ਬੱਚਿਆਂ ਦੀ ਤਰ੍ਹਾਂ ਨੀਵਾਂ ਨਹੀਂ ਬਣੋਗੇ, ਬੱਚਿਆਂ ਦੀ ਤਰ੍ਹਾਂ ਤੁਸੀਂ ਹਲੀਮ ਨਹੀਂ ਹੋਵੋਗੇ, ਬੱਚਿਆਂ ਦੇ ਵਰਗਾ ਤੁਹਾਡਾ ਸੁਭਾਅ ਨਹੀਂ ਹੋਵੇਗਾ, ਪ੍ਰਭੂ ਕਹਿੰਦਾ, ਓਨਾ ਤੱਕ ਤੁਸੀਂ ਸਵਰਗ ਦੇ ਰਾਜ ਵਿੱਚ ਵੜ ਨਹੀਂ ਸਕਦੇ। ਬੱਚਾ ਲੜਦਾ ਏ, ਝਗੜਦਾ ਏ, ਫਿਰ ਉਹਦਾ 2 ਮਿੰਟਾਂ ਬਾਅਦ ਉਹਦਾ ਹਿਸਾਬ ਕਿਤਾਬ ਹੋ ਜਾਂਦਾ। ਜਿਹਦੇ ਨਾਲ ਲੜੇਗਾ, 5 ਮਿੰਟਾਂ ਬਾਅਦ ਫਿਰ ਉਹਦੇ ਨਾਲ ਖੇਡਦਾ ਹੋਵੇਗਾ, ਕਿਉਂਕਿ ਉਹਦਾ ਮਨ ਕੀ ਆ? ਸਾਫ਼ ਹੈ। ਬੱਚੇ ਦਾ ਮਨ ਸਾਫ਼ ਹੁੰਦਾ, ਤਾਂ ਹੀ ਉਹਨੂੰ ਕਿਹਾ ਜਾਂਦਾ, ਬੱਚੇ ਮਨ ਦੇ ਕੀ ਹੁੰਦੇ ਨੇ?
ਸੱਚੇ।
ਸੱਚੇ ਹੁੰਦੇ ਨੇ। ਬੱਚੇ ਮਨ ਦੇ ਕੀ ਹੁੰਦੇ ਨੇ?
ਸੱਚੇ।
ਕੀ ਤੁਸੀਂ ਸੱਚੇ ਬਣਨਾ ਚਾਹੁੰਦੇ?
ਹਾਂਜੀ।
ਸਭ ਬੋਲਾਂਗੇ ਹਾਲੇਲੂਇਆ।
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 ਸਿਆਣੇ ਦੇ ਮਨ ਵਿੱਚ ਇਹ ਹੁੰਦਾ ਕਿ ਸਾਡੇ ਬੱਚੇ ਨੂੰ ਕੁੱਟਿਆ ਹੈ, ਮਾਰਿਆ ਹੈ, ਪਰ ਬੱਚਿਆਂ ਦੇ ਮਨ ਵਿੱਚ ਕੋਈ ਵੀ ਇਦਾਂ ਦਾ ਖਿਆਲ ਨਹੀਂ ਹੁੰਦਾ। ਸਾਡਾ ਸੁਭਾਅ ਜਿਹੜਾ ਕਿਹਦੇ ਵਰਗਾ ਹੋਣਾ ਚਾਹੀਦਾ ਏ? ਬੱਚਿਆਂ ਵਾਲਾ ਹੋਣਾ ਚਾਹੀਦਾ ਸਾਡੇ ਮਨ ਸੁਭਾਅ ਜਿਹੜਾ ਹੈ। ਫੇਰ ਅਸੀਂ ਮਸੀਹ ਦੇ ਲੋਕ ਹਾਂ। ਜੇ ਸਾਡੇ ਮਨ 'ਚ ਪਾਪ ਭਰਿਆ, ਗੁਨਾਹ ਭਰੇ ਨੇ, ਵੈਰ ਵਿਰੋਧ ਭਰਿਆ ਏ, ਤਾਂ ਅਸੀਂ ਸਵਰਗ ਰਾਜ ਕਦੀ ਵੜ ਨਹੀਂ ਸਕਦੇ, ਸਵਰਗ ਰਾਜ ਕਦੀ ਵੀ ਲਾਗੇ ਵੀ ਨਹੀਂ ਜਾ ਸਕਦੇ ਅਸੀਂ। ਤਾਂ ਹੀ ਪ੍ਰਭੂ ਕਹਿੰਦਾ, ਚੇਲੇ ਪੁੱਛਦੇ ਪ੍ਰਭੂ ਨੂੰ ਕਿ ਪ੍ਰਭੂ ਜੀ, ਫਿਰ ਪੜ੍ਹੋ ਇੱਕ ਵਾਰੀ। ਚਲੋ ਤਾਂ। ਹਾਂ।
ਉਸ ਵੇਲੇ ਚੇਲੇ ਯੀਸ਼ੂ ਕੋਲ ਆ ਕੇ ਪੁੱਛਣ ਲੱਗੇ, ਸਵਰਗ ਦੇ ਰਾਜ ਵਿੱਚ ਸਭ ਤੋਂ ਵੱਡਾ ਕੌਣ ਹੈ?
ਚੇਲੇ ਪ੍ਰਭੂ ਨੂੰ ਪੁੱਛਣ ਲੱਗੇ ਕਿ ਸਵਰਗ ਦੇ ਰਾਜ ਵਿੱਚ ਸਭ ਤੋਂ ਵੱਡਾ ਕਿਹੜਾ ਹੈ?
ਕੌਣ ਹੈ?
ਹਾਲੇਲੂਇਆ। ਹਾਲੇਲੂਇਆ। ਪ੍ਰਭੂ ਯੀਸ਼ੂ ਮਸੀਹ ਨੇ ਕੋਈ ਦੂਤ ਨੂੰ ਖੜਿਆ ਨਹੀਂ ਕਰ ਦਿੱਤਾ ਕਿ ਉਹ ਵੱਡਾ ਹੈ। ਕਿਸੇ ਨੂੰ ਪ੍ਰਭੂ ਨੇ ਖੜਿਆ ਨਹੀਂ ਕੀਤਾ ਕਿ ਇਹ ਵੱਡਾ ਇਨਸਾਨ ਹੈ। ਪ੍ਰਭੂ ਨੇ ਇੱਕ ਛੋਟੇ ਜਿਹੇ ਬੱਚੇ ਨੂੰ ਖੜਾ ਕਰ ਦਿੱਤਾ ਏ। ਪ੍ਰਭੂ ਕਹਿ ਰਿਹਾ, ਜਿੰਨਾ ਤੱਕ ਤੁਸੀਂ ਇਸ ਬੱਚੇ ਦੀ ਤਰ੍ਹਾਂ ਨਹੀਂ ਬਣੋਗੇ, ਤੁਸੀਂ ਸਵਰਗ ਰਾਜ ਕਦੀ ਵੀ ਨਹੀਂ ਵੜੋਗੇ ਤੇ ਨਾ ਹੀ ਤੁਸੀਂ ਉੱਚੇ ਕੀਤੇ ਜਾਓਗੇ, ਤੁਸੀਂ ਕਦੀ ਵੱਡੇ ਨਹੀਂ ਹੋਵੋਗੇ। ਹਾਲੇਲੂਇਆ।
ਹਾਲੇਲੂਇਆ।
ਸਾਡੀ ਜ਼ਿੰਦਗੀ ਵਿੱਚ ਸਭ ਤੋਂ ਜ਼ਰੂਰੀ ਹੈ ਸਾਡਾ ਸੁਭਾਅ 'ਚ ਬਦਲਾਅ ਹੋਣਾ ਚਾਹੀਦਾ ਹੈ, ਸਾਡੇ ਕੰਮਾਂ 'ਚ ਬਦਲਾਅ ਹੋਣੇ ਚਾਹੀਦੇ ਨੇ, ਸਾਡੇ ਉੱਠਣ ਬੈਠਣ ਫਿਰਨ ਤੁਰਨ ਦੇ ਸੁਭਾਅ 'ਚ ਬਦਲਾਅ ਹੋਣਾ ਚਾਹੀਦਾ ਹੈ, ਸਾਡੇ ਸੁਭਾਵਾਂ 'ਚ ਬਦਲਾਅ ਹੋਣਾ ਚਾਹੀਦਾ ਹੈ। ਮਸੀਹ ਦੇ ਲੋਕ ਹਾਂ ਤੇ ਮਸੀਹ ਵਰਗੀ ਸਿੱਖਿਆ ਵੀ ਸਾਡੇ ਮਨਾਂ ਦੇ ਵਿੱਚ ਹੋਣੀ ਚਾਹੀਦੀ ਹੈ। ਜੇ ਮਸੀਹ ਲੋਕ ਆ, ਨਾਵਾਂ ਦੇ ਮਗਰ ਮਸੀਹ ਲਿਖ ਲੈਂਦੇ ਆ, ਪਰ ਕੰਮ ਸਭ ਤੋਂ ਮਾੜੇ ਕੰਮ ਨੇ। ਪ੍ਰਭੂ ਦੇ ਹੁਕਮ ਨੂੰ ਨਹੀਂ ਮੰਨਦੇ, ਪ੍ਰਭੂ ਦੀ ਮਰਜ਼ੀ ਨਾਲ ਜੀਵਨ ਨਹੀਂ ਗੁਜ਼ਾਰਦੇ, ਪ੍ਰਭੂ ਦੇ ਕਹੇ ਦੇ ਹੁਕਮਾਂ ਦੇ ਨਹੀਂ ਚੱਲਦੇ, ਪ੍ਰਭੂ ਦੀ ਮਰਜ਼ੀ ਨਾਲ ਨਹੀਂ ਚੱਲਦੇ, ਬਾਣੀ ਦੇ ਨਾਲ ਨਹੀਂ ਚੱਲਦੇ, ਆਪਣੀ ਮਰਜ਼ੀ ਨਾਲ ਚੱਲਦੇ ਫਿਰਦੇ, ਤੁਰਦੇ ਫਿਰਦੇ, ਉੱਠਦੇ ਬਹਿੰਦੇ, ਖਾਂਦੇ ਪੀਂਦੇ ਰਹਿੰਦੇ। ਪਰ ਪ੍ਰਭੂ ਇੱਥੇ ਸਾਨੂੰ ਆਗਿਆ ਦਿੰਦਾ ਕਿ ਇੱਕ ਬੱਚੇ ਦੀ ਤਰ੍ਹਾਂ ਤੁਸੀਂ ਆਪਣੇ ਆਪ ਨੂੰ ਕੀ ਕਰਨਾ ਹੈ? ਬਦਲਣਾ ਹੈ। ਹਾਲੇਲੂਇਆ।
ਹਾਲੇਲੂਇਆ। ਯੀਸ਼ੂ ਨੇ ਇੱਕ ਬੱਚੇ ਨੂੰ ਸੱਦ ਕੇ ਉਹਨਾਂ ਦੇ ਵਿਚਕਾਰ ਖੜ੍ਹਾ ਕਰ ਦਿੱਤਾ। ਫਿਰ ਉਹਨਾਂ ਨੇ ਚੇਲਿਆਂ ਨੂੰ ਕਿਹਾ, ਇਹ ਚੇਤੇ ਰੱਖੋ, ਜਦੋਂ ਤੱਕ ਤੁਸੀਂ ਆਪਣੇ ਆਪ ਨੂੰ ਨਾ ਬਦਲੋਗੇ ਅਤੇ ਬੱਚਿਆਂ ਦੀ ਤਰ੍ਹਾਂ ਨਾ ਬਣੋਗੇ, ਤੁਸੀਂ ਸਵਰਗ ਦੇ ਰਾਜ ਵਿੱਚ ਦਾਖਲ ਨਹੀਂ ਹੋ ਸਕਦੇ।
ਹਾਲੇਲੂਇਆ, ਹਾਲੇਲੂਇਆ। ਪ੍ਰਭੂ ਯੀਸ਼ੂ ਮਸੀਹ ਬਾਣੀ ਦੇ ਦੁਆਰਾ ਸਾਨੂੰ ਸਿੱਖਿਆ ਦੇ ਰਹੇ ਨੇ ਕਿ ਜਿੰਨਾ ਤੱਕ ਤੁਸੀਂ ਆਪਣੇ ਬੱਚਿਆਂ ਦੇ ਵਰਗੇ ਆਪਣੇ ਆਪ ਨਹੀਂ ਬਣਾਓਗੇ, ਬੱਚਿਆਂ ਦੇ ਸੁਭਾਅ ਵਰਗੇ ਨਹੀਂ ਬਣੋਗੇ, ਬੱਚਿਆਂ ਦੀ ਤਰ੍ਹਾਂ ਤੁਸੀਂ ਨਹੀਂ ਬਣੋਗੇ, ਤੁਹਾਡੇ ਮਨ ਵਿੱਚ ਤਬਦੀਲੀਆਂ ਨਹੀਂ ਆਉਣਗੀਆਂ, ਬਦਲਾਅ ਨਹੀਂ ਆਵੇਗਾ, ਤੁਹਾਡੇ ਕੰਮ ਨਹੀਂ ਬਦਲਣਗੇ, ਤੁਸੀਂ ਨੀਵੇਂ ਨਹੀਂ ਬਣੋਗੇ। ਪ੍ਰਭੂ ਕਹਿੰਦਾ ਹੈ ਓਨਾ ਤੱਕ ਤੁਸੀਂ ਸਵਰਗ ਰਾਜ ਵਿੱਚ ਵੜ ਨਹੀਂ ਸਕਦੇ। ਹਾਲੇਲੂਇਆ। ਕੀ ਅਸੀਂ ਅੱਜ ਬੱਚਿਆਂ ਦੀ ਤਰ੍ਹਾਂ ਬਣਨ ਨੂੰ ਤਿਆਰ ਹਾਂ? ਕੀ ਅਸੀਂ ਬੱਚਿਆਂ ਦੀ ਤਰ੍ਹਾਂ ਸੁਭਾਅ ਸਾਡੇ ਹੈਗੇ ਨੇ? ਬੱਚਿਆਂ ਦੇ ਮਨ ਵਿੱਚ ਕੋਈ ਪਾਪ ਨਹੀਂ ਹੁੰਦਾ, ਕੋਈ ਗੁਨਾਹ ਨਹੀਂ ਹੁੰਦਾ, ਨਾ ਇਹਨਾਂ ਨੂੰ ਵੈਰ ਵਿਰੋਧ ਦਾ ਪਤਾ ਲੱਗਦਾ ਹੈ ਕਿ ਵੈਰ ਵਿਰੋਧ ਕੀ ਚੀਜ਼ ਹੈ। ਬੱਚਿਆਂ ਨੂੰ ਜਿੰਨਾ ਪਿਆਰ ਕਰੋਗੇ, ਬੱਚਿਆਂ ਨੇ ਓਨਾ ਹੀ ਤੁਹਾਡੇ ਨਾਲ ਪਿਆਰ ਕਰਨਾ ਹੈ, ਕਿਉਂਕਿ ਬੱਚਿਆਂ ਦਾ ਮਨ ਜਿਹੜਾ ਸੱਚਾ ਮਨ ਹੁੰਦਾ ਹੈ, ਸੱਚੇ ਮਨ ਚੋਂ ਸੱਚੀਆਂ ਗੱਲਾਂ ਨਿਕਲ ਜਾਂਦੀਆਂ ਨੇ। ਕਈ ਵਾਰੀ ਮਾਤਾ ਪਿਤਾ ਝੂਠ ਮਾਰੇਗਾ, ਕਈ ਵਾਰੀ ਮਾਤਾ ਪਿਤਾ ਝੂਠ ਮਾਰੇਗਾ, ਪਰ ਬੱਚੇ ਕੀ ਕਰਨਗੇ? ਝੂਠ ਨਹੀਂ ਮਾਰਨਗੇ। ਇੱਕ ਵਾਰੀ ਮੈਨੂੰ ਗੱਲ ਯਾਦ ਆਈ, ਕਿਸੇ ਦੇ ਘਰ ਵਿੱਚ ਗਏ, ਉਹ ਭੈਣ ਜੀ ਨੇ ਕਹਿੰਦੀ ਆ ਕਿ ਤੁਸੀਂ ਬੇਟੇ ਨੂੰ ਵੀ ਜਾ ਜਾ ਕੇ ਕਹਿ ਦੇ ਕਿ ਮੈਂ ਘਰ ਵਿੱਚ ਨਹੀਂ ਆ। ਬੇਟੀ ਨੇ ਉੱਦਾਂ ਹੀ ਜਾ ਕੇ ਕਹਿ ਤਾ ਕਿ ਮੇਰੀ ਮੰਮੀ ਕਹਿੰਦੀ ਕਿ ਮੈਂ ਘਰ ਵਿੱਚ ਨਹੀਂ। ਬੱਚਿਆਂ ਦਾ ਸਿਸਟਮ ਏਦਾਂ ਦਾ ਹੁੰਦਾ, ਬੱਚੇ ਕਦੀ ਝੂਠ ਨਹੀਂ ਮਾਰਦੇ। ਝੂਠ ਮਾਰਨਗੇ ਤਾਂ ਕੀ ਕਰਨਗੇ? ਡਰਦੇ ਨੇ, ਕਿਉਂਕਿ ਝੂਠ ਨਾ ਮਾਰਿਆ ਜਾਏ। ਪਰ ਸਾਡੀ ਕੋਸ਼ਿਸ਼ ਵੀ ਹੋਣੀ ਚਾਹੀਦੀ ਕਿ ਸਾਡੇ ਬੱਚੇ ਕਦੇ ਵੀ ਗਲਤ ਕੰਮਾਂ ਵੱਲ ਨਾ ਜਾਣ, ਕਿਉਂਕਿ ਬੱਚੇ ਮਨ ਦੇ ਸੱਚੇ ਨੇ, ਇਹਨਾਂ ਦਾ ਸੁਭਾਅ ਅੱਛਾ ਹੈ। ਤਾਂ ਹੀ ਪ੍ਰਭੂ ਯੀਸ਼ੂ ਕਹਿੰਦੇ ਨੇ, ਤੁਸੀਂ ਜਿੰਨਾ ਤੱਕ ਬੱਚਿਆਂ ਦੀ ਤਰ੍ਹਾਂ ਨਹੀਂ ਬਣੋਗੇ, ਤੁਹਾਡੇ ਸੁਭਾਅ ਨਹੀਂ ਬਦਲਣਗੇ, ਤੁਸੀਂ ਨੀਵੇਂ ਨਹੀਂ ਬਣੋਗੇ, ਛੋਟੇ ਨਹੀਂ ਬਣੋਗੇ, ਪ੍ਰਭੂ ਕਹਿੰਦਾ ਹੈ, ਤੁਸੀਂ ਕਦੀ ਸਵਰਗ ਦੇ ਰਾਜ ਵਿੱਚ ਵੜ ਨਹੀਂ ਸਕਦੇ। ਮਸੀਹ ਚ ਪਿਆਰਿਓ, ਸਵਰਗ ਰਾਜ ਵੱਲ ਵੜਨ ਵੱਲ ਦੌੜੋ। ਇਸ ਧਰਤੀ ਦੀ ਜ਼ਿੰਦਗੀ ਨਾਸ ਹੋਣ ਵਾਲੀ ਜ਼ਿੰਦਗੀ, ਜਿਹਦੇ ਵੱਲ ਦੌੜ ਭੱਜ ਸਾਡੀ ਲੱਗੀ ਹੋਈ ਹੈ।
ਜਿਹਦੇ ਵੱਲ ਅਸੀਂ ਦੌੜਦੇ ਭੱਜਦੇ ਰਹਿੰਦੇ ਹਾਂ। ਆਪਣਾ ਜੀਵਨ ਇਹ ਵੇਖੋ ਕਿ ਸਵਰਗ ਰਾਜ ਵਿੱਚ ਵੜਨ ਲਈ ਤਿਆਰ ਹੋ ਗਏ ਹਾਂ। ਅੱਜ ਅਸੀਂ ਇਹ ਵੇਖਣਾ ਕਿ ਸਾਡਾ ਜੀਵਨ ਸਵਰਗ ਰਾਜ ਵਾਸਤੇ ਜਾਣ ਵਾਸਤੇ ਸਾਡਾ ਜੀਵਨ ਤਿਆਰ ਹੈ, ਅਸੀਂ ਤਿਆਰ ਬੈਠੇ ਹਾਂ, ਪ੍ਰਭੂ ਆਉਣ ਵਾਲਾ ਹੈ, ਜਾਂ ਸੰਸਾਰਿਕ ਕੰਮਾਂ ਨਾਲ ਪਿਆਰ ਕਰਕੇ ਬੈਠੇ ਹੋਏ ਹਾਂ, ਜਾਂ ਸੰਸਾਰ ਦੇ ਰੀਤੀ ਰਿਵਾਜਾਂ ਨਾਲ ਪਿਆਰ ਕਰਕੇ ਬੈਠੇ ਹਾਂ, ਤੇ ਜਾਂ ਸੀਟਾਂ ਲੈਣ ਦੀ ਕੋਸ਼ਿਸ਼ ਦੌੜ ਭੱਜ ਕਰਕੇ ਬੈਠੇ ਹਾਂ ਕਿ ਸਭ ਇਹ ਨਾਸ ਹੋ ਜਾਣਾ ਸਭ ਕੁਝ। ਮਸੀਹ ਚ ਪਿਆਰਿਓ, ਕੋਸ਼ਿਸ਼ਾਂ ਦੌੜਾਂ ਭੱਜਾਂ ਕਰੋ ਕਿ ਕਿੱਦਾਂ ਸਵਰਗ 'ਚ ਵੜਨਾ ਹੈ। ਇਹਦੇ ਵੱਲ ਦੌੜ ਭੱਜਾ ਕਰੋ ਜਿਹੜਾ ਜੁਗੋ ਜੁਗੋ ਚੱਲਣ ਵਾਲਾ ਜੀਵਨ ਹੈ। ਇਸ ਧਰਤੀ ਤੇ ਧਨ ਦੌਲਤ ਵੀ ਇਕੱਠਾ ਕਰ ਲਿਆ ਆ, ਸੀਟਾਂ ਵੀ ਮਿਲ ਗਈਆਂ ਨੇ। ਜੇ ਸਾਡੀ ਰੂਹ ਹੀ ਨਾਸ਼ ਵੱਲ ਜਾ ਰਹੀ ਹੈ ਤਾਂ ਕੀ ਫਾਇਦਾ ਇਹਨਾਂ ਚੀਜ਼ਾਂ ਦਾ? ਤਾਂ ਖੁਦਾ ਦੀ ਬਾਣੀ ਸਦਾ ਕਹਿੰਦੀ ਹੈ ਸਾਨੂੰ, ਤੁਸੀਂ ਮੱਤੀ 6 ਦੀ 33, ਤੁਸੀਂ ਪਰਮੇਸ਼ਰ ਦੀ ਕੀ ਕਰਨੀ ਹੈ? ਰਾਜ ਖੋਜ ਕਰੋ, ਬਰਕਤਾਂ ਤੁਹਾਡੇ ਮਗਰ ਮਗਰ ਭੱਜਣਗੀਆਂ। ਪ੍ਰਭੂ ਦੇ ਵਿੱਚ ਚੱਲਦੇ ਜਾਣਾ ਏ, ਸਵਰਗ ਰਾਜ ਦੀ ਦੌੜ ਵੱਲ ਭੱਜਣਾ ਏ, ਸਵਰਗ ਲੈਣਾ ਏ ਪ੍ਰਭੂ ਕੋਲੋਂ। ਜੁਗੋ ਜੁਗ ਚੱਲਣ ਵਾਲਾ ਜੀਵਨ ਜਿਹੜਾ ਉਹ ਲੈਣ ਦੀ ਦੌੜ ਭੱਜ ਕਰੋ। ਮਸੀਹ ਚ ਪਿਆਰਿਓ, ਸਵਰਗ ਦੇ ਤਾਂ ਹੀ ਸਾਨੂੰ ਮਿਲਣਾ ਏ ਜੇ ਸਾਡਾ ਰਹਿਣਾ ਬਹਿਣਾ, ਉੱਠਣਾ ਬੈਠਣਾ ਸਾਰਾ ਕੁਝ ਪ੍ਰਭੂ ਦੀ ਮਰਜ਼ੀ ਨਾਲ ਚੱਲਦਾ ਹੈ। ਜੇ ਅਸੀਂ ਪ੍ਰਭੂ ਦੇ ਹੁਕਮਾਂ ਨਾਲ ਚੱਲਦੇ ਹਾਂ, ਪ੍ਰਭੂ ਦੇ ਕਾਇਦਿਆਂ ਨਾਲ, ਪ੍ਰਭੂ ਦੇ ਹੁਕਮਾਂ ਦੇ ਵਿੱਚ ਉਹਦੀ ਮਰਜ਼ੀ ਨਾਲ ਜੀਵਨ ਗੁਜ਼ਾਰ ਰਹੇ ਹਾਂ, ਫੇਰ ਹੀ ਸਾਨੂੰ ਸਵਰਗ ਰਾਜ ਮਿਲਣਾ ਏ। ਮਸੀਹ ਚ ਪਿਆਰਿਓ, ਸਾਡੀ ਦੌੜ ਭੱਜ ਜ਼ਿਆਦਾ ਜਿਹੜੀ ਆ, ਛੋਟੇ ਬੱਚਿਆਂ ਦੇ ਵਾਂਗੂ ਆਪਣਾ ਜੀਵਨ ਬਣਾਉਣਾ ਏ। ਪਾਪ, ਬਦੀਆਂ, ਗੁਨਾਹ ਕੱਢਣੇ ਆਪਣੇ ਮਨਾਂ ਦੇ ਵਿੱਚੋਂ। ਬੱਚਿਆਂ ਦੇ ਮਨਾਂ 'ਚ ਪਾਪ, ਬਦੀਆਂ, ਗੁਨਾਹ ਨਹੀਂ ਹੁੰਦੇ। ਉਹਨਾਂ ਵਰਗਾ ਸੁਭਾਅ ਬਣਾਓ, ਉਹਨਾਂ ਵਰਗੇ ਬਣੋ, ਤਾਂ ਜੋ ਸਾਡੀ ਜ਼ਿੰਦਗੀ 'ਚ ਸਵਰਗ ਰਾਜ 'ਚ ਕੋਈ ਰੁਕਾਵਟ ਨਾ ਆ ਜਾਏ ਜਾਣ ਵਿੱਚ। ਸਵਰਗ ਰਾਜ ਵੱਲ ਦੌੜੋ, ਕੋਸ਼ਿਸ਼ ਕਰੋ, ਆਪਣੇ ਦਿਲਾਂ 'ਚ ਝਾਤੀਆਂ ਮਾਰੋ ਕਿ ਸਾਡਾ ਜੀਵਨ ਸਵਰਗ ਰਾਜ ਵੱਲ ਜਾਣ ਨੂੰ ਤਿਆਰ ਬੈਠਾ ਹੈ। ਜੇ ਅੱਜ ਪ੍ਰਭੂ ਆ ਜਾਏ, ਅਸੀਂ ਕਿੱਥੇ ਜਾਵਾਂਗੇ? ਨਰਕ ਦੀ ਅੱਗ ਜੁਗੋ ਜੁਗੋ ਜੀਵਣਾ ਹੈ, ਉਹਦੇ 'ਚ ਵੜਨਾ ਹੈ ਤੇ ਜਾਂ ਧਰਤੀ ਤੇ ਚੰਦ ਦਿਨ ਦੇ ਜਿਹੜੇ ਦਿਨ ਹੈ ਉਹਨੂੰ ਬਤੀਤ ਕਰਨਾ ਹੈ। ਧਰਤੀ ਤੇ ਉਮਰ ਕਿਸੇ ਦੀ ਕੋਈ 60, 70, 40, 50, 80, 90 ਹੋ ਸਕਦੀ ਹੈ। ਮਸੀਹ ਚ ਪਿਆਰਿਓ, ਫਿਰ ਵੀ ਇੱਕ ਦਿਨ ਮਰਨਾ ਹੈ। ਤੋ ਕਿਉਂ ਨਾ ਆਪਣਾ ਜੀਵਨ ਪ੍ਰਭੂ ਨੂੰ ਦੇ ਦਈਏ, ਪ੍ਰਭੂ ਦੀ ਮਰਜ਼ੀ ਨਾਲ ਜੀਵਨ ਗੁਜ਼ਾਰੀਏ, ਆਪਣੇ ਆਪ ਨੂੰ ਸਵਰਗ ਰਾਜ ਵੱਲ ਤਿਆਰ ਕਰਨ ਵਾਲੇ ਬਣ ਜਾਈਏ। Hallelujah, hallelujah, Hallelujah.
hallelujah. Hallelujah.
ਇਸ ਲਈ ਪ੍ਰਭੂ ਕਹਿੰਦਾ, ਜਿੰਨਾ ਤੱਕ ਤੁਸੀਂ ਬੱਚਿਆਂ ਤਰ੍ਹਾਂ ਨਹੀਂ ਬਣੋਗੇ, ਤੁਹਾਡੇ ਸੁਭਾਅ ਨਹੀਂ ਬਣਨਗੇ ਬੱਚਿਆਂ ਤਰ੍ਹਾਂ, ਤੁਸੀਂ ਕਦੀ ਸਵਰਗ ਰਾਜ ਵਿੱਚ ਵੜ ਨਹੀਂ ਸਕਦੇ। ਹਾਲੇਲੂਇਆ।
ਹਾਲੇਲੂਇਆ।
ਹਾਂਜੀ।
ਇਸ ਲਈ ਜੋ ਮਨੁੱਖ ਆਪਣੇ ਆਪ ਨੂੰ ਨੀਵਾਂ ਕਰਦਾ ਹੈ ਅਤੇ ਇਸ ਬੱਚੇ ਦੀ ਤਰ੍ਹਾਂ ਬਣਾਉਂਦਾ ਹੈ, ਪਰਮੇਸ਼ਵਰ ਦੇ ਰਾਜ ਵਿੱਚ ਸਭ ਤੋਂ ਵੱਡਾ ਹੈ।
ਹਾਲੇਲੂਇਆ।
ਹਾਲੇਲੂਇਆ।
ਚੇਲਿਆਂ ਨੇ ਸਵਾਲ ਕੀਤਾ, ਸਭ ਤੋਂ ਵੱਡਾ ਕਿਹੜਾ ਹੈ? ਪ੍ਰਭੂ ਕਹਿ ਰਿਹਾ ਨਾ ਚੇਲਿਆਂ ਨੂੰ ਕਹਿ ਰਿਹਾ, ਪ੍ਰਭੂ ਯੀਸ਼ੂ ਜੀ ਚੇਲਿਆਂ ਨੂੰ ਕਹਿ ਰਹੇ ਨੇ, ਜਿਹੜਾ ਇਨਸਾਨ ਇਸ ਬੱਚੇ ਦੀ ਤਰ੍ਹਾਂ ਨੀਵਾਂ ਬਣਦਾ ਏ, ਜਿਹੜਾ ਇਨਸਾਨ ਆਪਣੇ ਆਪ ਨੂੰ ਨੀਵਾਂ ਕਰਦਾ ਏ, ਬੱਚੇ ਦੇ ਸੁਭਾਅ ਵਰਗਾ ਬਣ ਜਾਂਦਾ ਏ, ਬੱਚੇ ਦੇ ਵਰਗਾ ਬਣ ਜਾਂਦਾ ਏ, ਪ੍ਰਭੂ ਕਹਿੰਦਾ ਏ, ਉਹ ਇਸ ਸਵਰਗ ਰਾਜ 'ਚ ਸਭ ਤੋਂ ਵੱਡਾ, ਸਭ ਤੋਂ ਵੱਡਾ ਹੈ। ਹਾਲੇਲੂਇਆ, ਹਾਲੇਲੂਇਆ।